ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਕਹਾਣੀ ਰਿਸ਼ਤਿਆਂ ਦੀ ਅਹਿਮੀਅਤ ਤੇ ਆਧਾਰਿਤ ਹੈ। ਪੰਜ ਸਾਲ ਦੀ ਲੰਬੀ ਲੜਾਈ ਤੋਂ ਬਾਅਦ ਨਵਦੀਪ ਦਾ ਤਲਾਕ ਹੋ ਗਿਆ। ਤਲਾਕ ਦੇ ਪੇਪਰ ਲੈ ਕੇ ਜਦੋਂ ਨਵਦੀਪ ਕੋਰਟ ਤੋਂ ਬਾਹਰ ਆਈ ਤਾਂ ਉਸਨੇ ਦੇਖਿਆ ਉਸਦਾ ਪਤੀ ਕੋਰਟ ਦੇ ਸਾਹਮਣੇ ਇੱਕ ਫਲਾਂ ਵਾਲੀ ਰੇਹੜੀ ਕੋਲ ਬੈਠਿਆ ਹੋਇਆ ਸੀ। ਪਤਾ ਨਹੀਂ ਨਵਦੀਪ ਦੇ ਦਿਲ ਵਿੱਚ ਕੀ ਆਇਆ, ਉਹ ਆਪਣੇ ਹਸਬੈਂਡ ਦੇ ਕੋਲ ਜਾ ਕੇ ਬੈਠ ਗਈ। ਉਸਦੇ ਪਤੀ ਨੇ ਬਿਨਾਂ ਉਸ ਤੋਂ ਪੁੱਛੇ ਚਾਹ ਵਾਲੇ ਨੂੰ ਦੋ ਕੱਪ ਚਾਹ ਲਿਆਉਣ ਲਈ ਕਹਿ ਦਿੱਤਾ। ਥੋੜ੍ਹੀ ਦੇਰ ਚੁੱਪਚਾਪ ਬੈਠਣ ਤੋਂ ਬਾਅਦ ਨਵਦੀਪ ਨੇ ਆਪਣੇ ਹਸਬੈਂਡ ਨੂੰ ਪੁੱਛਿਆ, ਤੁਸੀਂ ਦਵਾਈ ਤਾਂ ਟਾਈਮ ਨਾਲ ਲੈ ਰਹੇ ਹੋ ਨਾ? ਕਾਫੀ ਕਮਜ਼ੋਰ ਦਿਖ ਰਹੇ ਹੋ। ਉਸਦੇ ਹਸਬੈਂਡ ਨੇ ਕੁਝ ਨਾ ਕਿਹਾ, ਸਿਰਫ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਤੋਂ ਬਾਅਦ ਉਹ ਦੋਵੇਂ ਕੁਝ ਦੇਰ ਲਈ ਫਿਰ ਚੁੱਪ ਹੋ ਗਏ। ਥੋੜ੍ਹੀ ਦੇਰ ਬਾਅਦ ਉਸਦਾ ਹਸਬੈਂਡ ਆਪ ਹੀ ਬੋਲ ਪਿਆ, ਕਹਿੰਦਾ, ਡਾਕਟਰ ਨੇ ਮੈਨੂੰ ਕਿਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਕੋਲ ਇੱਕ ਸਾਲ ਹੈ। ਮੈਨੂੰ ਕੀਮੋ ਲਈ ਬੁਲਾਇਆ ਹੈ। ਆਪਣੇ ਹਸਬੈਂਡ ਦੇ ਮੂੰਹੋਂ ਆਹ ਗੱਲ ਸੁਣ ਕੇ ਨਵਦੀਪ ਸੁੰਨ ਜਿਹੀ ਹੋ ਗਈ। ਉਸਦੇ ਹਸਬੈਂਡ ਨੇ ਕਿਹਾ ਕਿ ਕੋਰਟ ਨੇ ਮੈਨੂੰ ਤੁਹਾਨੂੰ ਦਸ ਲੱਖ ਦੇਣ ਲਈ ਕਿਹਾ ਹੈ। ਹਜੇ ਤਾਂ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਤੁਸੀਂ ਮੇਰਾ ਘਰ ਤੇ ਜੋ ਵੀ ਸੋਨਾ ਹੈ ਉਹ ਰੱਖ ਲੈਣਾ, ਆਪਣੀ ਧੀ ਦੇ ਵਿਆਹ ਤੇ ਕੰਮ ਆ ਜਾਣਗੇ। ਮੈਂ ਘਰ ਤੁਹਾਡੇ ਨਾਮ ਕਰ ਦੇਵਾਂਗਾ। ਮੇਰੇ ਜਾਣ ਤੋਂ ਬਾਅਦ ਉਹ ਘਰ ਤੁਹਾਡਾ ਹੋ ਜਾਵੇਗਾ। ਤੁਸੀਂ ਮੇਰੀ ਧੀ ਦਾ ਖਿਆਲ ਰੱਖਣਾ। ਨਵਦੀਪ ਜਿਵੇਂ ਚੁੱਪ ਜਿਹੀ ਹੋ ਗਈ। ਨਵਦੀਪ ਨੇ ਵਿੱਚੋਂ ਹੀ ਟੋਕਦਿਆਂ ਆਪਣੇ ਹਸਬੈਂਡ ਨੂੰ ਕਿਹਾ, ਰੱਬ ਦੇ ਵਾਸਤੇ ਚੁੱਪ ਹੋ ਜਾਓ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਇੰਨਾ ਕਹਿ ਕੇ ਨਵਦੀਪ ਉੱਚੀ ਉੱਚੀ ਰੋਣ ਲੱਗ ਪਈ। ਨਵਦੀਪ ਨੂੰ ਇਸ ਤਰ੍ਹਾਂ ਰੋਂਦਿਆਂ ਵੇਖ ਕੇ ਉਸਦਾ ਹਸਬੈਂਡ ਵੀ ਰੋਣ ਲੱਗ ਗਿਆ। ਰੋਂਦੇ ਹੋਏ ਕਹਿੰਦਾ, ਮੈਨੂੰ ਛੱਡ ਕੇ ਕਿਤੇ ਨਾ ਜਾਇਓ, ਮੈਂ ਹਜੇ ਮਰਨਾ ਨਹੀਂ ਚਾਹੁੰਦਾ। ਪਤੀ ਨੂੰ ਇੰਜ ਰੋਂਦਿਆਂ ਵੇਖ ਕੇ ਨਵਦੀਪ ਨੇ ਆਪਣੇ ਹੱਥ ਵਿੱਚ ਫੜੇ ਹੋਏ ਤਲਾਕ ਦੇ ਪੇਪਰ ਪਾੜ ਦਿੱਤੇ ਅਤੇ ਆਪਣੇ ਹਸਬੈਂਡ ਨਾਲ ਵਾਪਸ ਜਾਣ ਦਾ ਫੈਸਲਾ ਕਰ ਲਿਆ। ਉਸਦੇ ਪਤੀ ਦੇ ਚਿਹਰੇ ਤੇ ਵੀ ਇੱਕ ਸਕੂਨ ਸੀ। ਨਵਦੀਪ ਨੇ ਕਿਹਾ ਕਿ ਹੁਣ ਆਪਾਂ ਇਕੱਠੇ ਰਹਾਂਗੇ। ਨਵਦੀਪ ਨੇ ਇਹ ਫੈਸਲਾ ਸਹੀ ਲਿਆ ਜਾਂ ਗਲਤ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।